ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਕਲਯੁਗ ਕੇ ਅਵਤਾਰ, ਨਾਮ ਕੇ ਬੋਹਿਥ, ਜ਼ਾਹਰ ਹਜ਼ੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਵਨ ਪਵਿੱਤਰ ਧਰਤੀ ਜਿੱਥੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਸਾਹਿਬ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੁੰਦਿਆਂ ਕੁੱਲ ਲੋਕਾਈ ਹਿੱਤ ਜੋ ਹੁਕਮ ਬਖਸ਼ਦੇ ਨੇ ਮੁੱਖ ਵਾਕ ਦੇ ਰੂਪ ਦੇ ਵਿੱਚ, ਆਪਾਂ ਹੁਣੇ ਸਾਹਿਬ ਭਾਈ ਸਾਹਿਬ ਦੇ ਮੁਖਾਰਬਿੰਦ ਤੋਂ ਸਰਵਣ ਕੀਤਾ ਹੈ। ਅੱਜ ਦਾ ਜੋ ਮੁੱਖ ਵਾਕ ਪਾਤਸ਼ਾਹ ਨੇ ਬਖਸ਼ਿਆ ਹੈ, ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਸੋਰਠ ਰਾਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਤੇਈ ਔਰ ਛੇ ਸੌ ਚੌਵੀ ਦੇ ਉੱਤੇ ਸੁਭਾਏਮਾਨ ਹੈ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਪਾਤਸ਼ਾਹ ਕਹਿੰਦੇ ਗੁਰ ਪੂਰੈ ਚਰਨੀ ਲਾਇਆ। ਪਾਤਸ਼ਾਹ ਕਹਿੰਦੇ ਨੇ ਪੂਰੇ ਗੁਰੂ ਨੇ ਨਾ ਮੈਨੂੰ ਚਰਨਾਂ ਦੇ ਵਿੱਚ ਪਰਮੇਸ਼ਰ ਦੇ ਜੋੜ ਦਿੱਤਾ। ਭਾਵ ਪੂਰਾ ਗੁਰੂ ਵਿਚੋਲਾ ਬਣਿਆ, ਮੈਨੂੰ ਔਰ ਪਰਮਾਤਮਾ ਨੂੰ ਜੋੜਨ ਦੇ ਵਿੱਚ ਜਾਂ ਉਹਨਾਂ ਦੇ ਚਰਨੀ ਲਗਾਉਣ ਦੇ ਵਿੱਚ ਵਿਚੋਲਾ ਬਣਿਆ। ਪਾਤਸ਼ਾਹ ਇੱਕ ਜਗ੍ਹਾ ਹੁਕਮ ਕਰਦੇ ਨੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ। ਮਹਾਰਾਜ ਕਹਿੰਦੇ ਮੈਨੂੰ ਕੋਈ ਪ੍ਰੀਤਮ ਪਰਮੇਸ਼ਰ ਅਕਾਲ ਪੁਰਖ ਨੂੰ ਮਿਲਾਉਣ ਹਾਰ ਆ ਜਾਵੇ, ਮੈਂ ਆਪਣਾ ਆਪ ਉਹਦੇ ਅੱਗੇ ਵੇਚ ਦਿਆਂ। ਇੱਥੇ ਪਾਤਸ਼ਾਹ ਕਹਿੰਦੇ ਨੇ ਮੈਨੂੰ ਪੂਰੇ ਗੁਰੂ ਨੇ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਹੁਣ ਚਰਨਾਂ ਨਾਲ ਜੁੜਨਾ ਆਪਾਂ ਪਹਿਲਾਂ ਵੀ ਵਿਚਾਰਿਆ ਕਈ ਵਾਰੀ ਕਿ ਚਰਨਾਂ ਨਾਲ ਜੁੜਨਾ ਭਾਵ ਉਹ ਸੱਚੇ ਪਾਤਸ਼ਾਹ ਦਾ ਜੋ ਹੁਕਮ ਹੈ, ਜੋ ਉਹ ਕਹਿੰਦੇ ਨੇ, ਜੋ ਫਰਮਾਨ ਕਰਦੇ ਨੇ, ਤਾਕੀਦ ਦਿੰਦੇ ਨੇ, ਉਹਨਾਂ ਦੇ ਹੁਕਮ ਨੂੰ ਇਨ ਬਿਨ ਕਰਕੇ ਮੰਨਣਾ, ਉਹਨਾਂ ਦੇ ਭਾਣੇ ਦੇ ਵਿੱਚ ਰਹਿ ਕੇ ਜੋ ਉਹ ਕਹਿਣ, ਜੋ ਉਹ ਫਰਮਾਉਣ, ਉਹਨਾਂ ਨੂੰ ਸਤ ਵਚਨ ਕਰਕੇ ਮੰਨਣਾ।
ਇਹ ਗੁਰੂ ਦੇ ਚਰਨਾਂ ਦੇ ਵਿੱਚ ਲੱਗਣ ਦਾ ਭਾਵ ਹੈ। ਫਿਜ਼ੀਕਲ ਚਰਨਾਂ ਦੀ ਗੱਲ ਨਹੀਂ ਕੀਤੀ ਪਾਤਸ਼ਾਹ ਨੇ, ਅਧਿਆਤਮਕ ਚਰਨਾਂ ਦੀ ਗੱਲ ਕੀਤੀ ਹੈ। ਅਧਿਆਤਮਕ ਚਰਨ ਪਰਮੇਸ਼ਰ ਦਾ ਹੁਕਮ ਮੰਨਣਾ। ਹਰ ਸੰਗ ਸਹਾਈ ਪਾਇਆ। ਹੁਣ ਮਹਾਰਾਜ ਕਹਿੰਦੇ ਜਦੋਂ ਉਹਦੇ ਚਰਨਾਂ ਵਿੱਚ ਲੱਗ ਗਏ, ਜਦੋਂ ਉਹਦੇ ਹੁਕਮ ਦੇ ਵਿੱਚ ਆ ਗਏ, ਜਦੋਂ ਉਹਦੇ ਹੁਕਮ ਨੂੰ ਮੰਨਣ ਲੱਗ ਗਏ, ਫਿਰ ਪਾਤਸ਼ਾਹ ਕਹਿੰਦੇ ਕੀ ਹੋਇਆ? ਹਰ ਸੰਗ ਸਹਾਈ ਪਾਇਆ। ਉਹ ਪਰਮੇਸ਼ਰ ਅਕਾਲ ਪੁਰਖ ਹਰੀ ਉਸ ਨੂੰ ਆਪਣੇ ਅੰਗ ਸੰਗ ਮਹਿਸੂਸ ਕੀਤਾ। ਇਹ ਮਹਿਸੂਸ ਕੀਤਾ ਕਿ ਉਹ ਹਮੇਸ਼ਾ ਨਾਲ ਹੈ, ਉਹ ਦੂਰ ਨਹੀਂ ਹੈ, ਉਹ ਮੇਰੀ ਹਰ ਪਲ ਡਾਇਰੈਕਸ਼ਨ ਕਰ ਰਿਹਾ, ਮੈਨੂੰ ਸਮਝਾ ਰਿਹਾ ਹੈ, ਐਦਾਂ ਕਰ, ਐਦਾਂ ਨਾ ਕਰ। ਉਹ ਹਮੇਸ਼ਾ ਮੇਰੇ ਨਾਲ ਹੋ ਕੇ ਵਿਚਰ ਰਿਹਾ ਹੈ, ਮੈਨੂੰ ਦੁੱਖਾਂ ਸੁੱਖਾਂ ਦਾ ਗਿਆਤ ਵੀ ਕਰਵਾ ਰਿਹਾ ਹੈ ਔਰ ਮੈਨੂੰ ਰਾਹ ਦੱਸ ਰਿਹਾ ਹੈ। ਜਹ ਜਾਈਏ ਤਹਾਂ ਸੁਹੇਲੇ। ਇਸੇ ਕਾਰਨ ਮੈਂ ਜਿੱਥੇ ਵੀ ਜਾ ਵਿਚਰਦਾ, ਜਿੱਥੇ ਵੀ ਮੈਂ ਜਾਣਾ, ਜੋ ਵੀ ਮੈਂ ਕਰਦਾ, ਉਹ ਭਲਾ ਹੀ ਹੁੰਦਾ ਹੈ, ਮਦਦਗਾਰ ਬਣਦਾ ਹੈ ਪਰਮੇਸ਼ਰ, ਇੱਕ ਤਰ੍ਹਾਂ ਦੇ ਨਾਲ ਸਾਥੀ ਸੰਗੀ ਹੋ ਨਿਭਦਾ ਹੈ, ਹਮੇਸ਼ਾ ਮੇਰੇ ਨਾਲ ਰਹਿ ਰਿਹਾ ਹੈ ਔਰ ਜਿੱਥੇ ਮੈਂ ਜਾਣਾ ਉੱਥੇ ਮੈਨੂੰ ਸਫਲਤਾ ਬਖਸ਼ਦਾ ਹੈ। ਹਰ ਕੰਮ ਦੇ ਵਿੱਚ ਮੇਰੀ ਸਫਲਤਾ ਪਰਮੇਸ਼ਰ ਆਪ ਹੋ ਕੇ ਅੱਗੇ ਮੇਰੀ ਸਫਲਤਾ ਕਰਵਾਉਂਦਾ ਹੈ। ਕਰ ਕਿਰਪਾ ਪ੍ਰਭ ਮੇਲੇ। ਹੁਣ ਪਾਤਸ਼ਾਹ ਕਹਿੰਦੇ ਨੇ ਇਹ ਐਵੇਂ ਨਹੀਂ ਹੋਇਆ, ਇਹ ਜਦੋਂ ਕਿਰਪਾ ਹੋਈ ਹੈ ਨਾ ਪਰਮੇਸ਼ਰ ਅਕਾਲ ਪੁਰਖ ਦੀ, ਤਾਂ ਇਹ ਮੇਲ ਬਣਿਆ ਹੈ, ਤਾਂ ਇਹ ਸੁਮੇਲ ਬਣਿਆ ਹੈ। ਇਹ ਨਹੀਂ ਕਿ ਮੈਂ ਪ- ਪੂਜਾ ਪਾਠ ਕਰ ਲਿਆ ਤੇ ਉਸ ਦਾ ਫਲ ਇਹ ਹੋਇਆ ਕਿ ਪਰਮੇਸ਼ਰ ਮਿਲ ਗਿਆ ਮੈਨੂੰ, ਨਹੀਂ। ਜੇ ਜਿਹੜੇ ਅਸੀਂ ਪਾਠ ਕਰਨੇ ਆ, ਜਿਹੜਾ ਅਸੀਂ ਬਾਣੀ ਪੜ੍ਹਨੀ ਹੈ, ਉਹ ਪਰਮੇਸ਼ਰ ਦੀ ਪਾਤਰਤਾ ਕ੍ਰੀਏਟ ਕਰਨੀ ਹੈ, ਉਹਦੀ ਕਿਰਪਾ ਦੇ ਪਾਤਰ ਬਣਨਾ ਹੈ। ਲੇਕਿਨ ਮਿਲੇਗਾ ਕਦੋਂ? ਜਦੋਂ ਉਹ ਪਰਮੇਸ਼ਰ ਆਪ ਕਿਰਪਾ ਕਰੇਗਾ। ਬਿਨਾਂ ਉਸ ਦੀ ਕਿਰਪਾ ਤੋਂ ਮੇਲ ਮਿਲਾਪ ਨਹੀਂ ਹੋ ਸਕਦਾ। ਜਾਚਨਾ ਉਸ ਦੀ ਕਿਰਪਾ ਦੀ ਹੈ। ਹਰ ਗੁਣ ਗਾਵੋ ਸਦਾ ਸੁਭਾਈ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਦੇ ਗੁਣ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਜਿਹੜੇ ਉਹਦੇ ਗੁਣ ਨੇ ਨਾ, ਉਹਨਾਂ ਨੂੰ ਗਾਇਨ ਕਰਨ ਦੀ ਪਾਤਸ਼ਾਹ ਨੇ ਤਾਕੀਦ ਦਿੱਤੀ ਹੈ ਤਾਂ ਜੋ ਉਹਦੀ ਪਰਮੇਸ਼ਰ ਅਕਾਲ ਪੁਰਖ ਦੀ ਪਾਤਰਤਾ ਮਿਲ ਸਕੇ। ਗੁਣ ਗਾਉਣੇ ਕਿਉਂ ਨੇ? ਗੁਣ ਇਸ ਕਰਕੇ ਗਾਉਣੇ ਨੇ ਕਿਉਂਕਿ ਜਦੋਂ ਅਸੀਂ ਗੁਣ ਗਾਵਾਂਗੇ, ਉਹ ਗੁਣਾਂ ਦੀ ਸ਼ਮੂਲੀਅਤ ਸਾਡੇ ਵਿੱਚ ਹੁੰਦੀ ਜਾਏਗੀ। ਅਸੀਂ ਜੋ ਨਿਰਗੁਣ ਹੋਏ ਫਿਰਦੇ ਹਾਂ, ਉਹ ਗੁਣਵੰਤੀ ਹੁੰਦੇ ਜਾਵਾਂਗੇ।
ਇਸ ਕਰਕੇ ਪਰਮੇਸ਼ਰ ਦੇ ਸਨਮੁਖ ਹੋ ਕੇ ਉਸ ਦੇ ਗੁਣ ਗਾਉਣੇ ਨੇ। ਕੀਰਤਨ ਕਿਹਾ ਨਾ, ਜਦੋਂ ਸਨਮੁਖ ਹੋ ਕੇ ਆਪਾਂ ਗੁਣ ਗਾਉਂਦੇ ਹਾਂ ਤਾਂ ਉਸ ਨੂੰ ਕੀਰਤਨ ਕਿਹਾ ਜਾਂਦਾ ਹੈ। ਇਸ ਵਿਧੀ ਰਾਹੀਂ ਪਾਤਸ਼ਾਹ ਕਹਿੰਦੇ ਨੇ ਕਿ ਗੁਣ ਸਾਡੇ ਵਿੱਚ ਸਮਾਉਣੇ ਸ਼ੁਰੂ ਹੋ ਜਾਣਗੇ ਔਰ ਹੌਲੀ ਹੌਲੀ ਜਦੋਂ ਗੁਣ ਵੱਧਦੇ ਜਾਣਗੇ, ਪਰਮੇਸ਼ਰ ਅਕਾਲ ਪੁਰਖ ਦੀ ਪਾਤਰਤਾ ਦੇ ਕਾਬਿਲ ਅਸੀਂ ਬਣ ਜਾਵਾਂਗੇ। ਮਨ ਚਿੰਦੇ ਸਗਲੇ ਫਲ ਪਾਵੇ, ਪਾਵੋ ਜੀਏ ਕੇ ਸੰਗ ਸਹਾਈ। ਮਹਾਰਾਜ ਕਹਿੰਦੇ ਜੇ ਇਸ ਤਰੀਕੇ ਦੇ ਨਾਲ ਅਸੀਂ ਕੀਰਤੀ ਉਹਦੇ ਗੁਣ ਗਾਉਂਦੇ ਰਹਾਂਗੇ ਤਾਂ ਸਾਡੇ ਮਨ ਚਿੰਦੇ, ਜੋ ਮਨ ਸਾਡਾ ਭਾਉਂਦਾ ਕਹਿੰਦਾ, ਉਹ ਫਲ ਸਾਨੂੰ ਮਿਲਣੇ ਸ਼ੁਰੂ ਹੋ ਜਾਣਗੇ ਔਰ ਸਾਡੀ ਜਿੰਦ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਹਮੇਸ਼ਾ ਸਹਾਈ ਹੋ ਕੇ ਨਿਬੜੇਗਾ, ਸਾਡੇ ਨਾਲ ਹਮੇਸ਼ਾ ਖੜਾ ਰਹੇਗਾ। ਹੁਣ ਇੱਥੇ ਮਹਾਰਾਜ ਨੇ ਇੱਕ ਲਫ਼ਜ਼ ਵਰਤਿਆ, ਮਨ ਚਿੰਦੇ। ਹੁਣ ਸਾਡੇ ਮਨ ਚਿੰਦੇ ਤਾਂ ਫਲ ਬਹੁਤ ਨੇ। ਅੱਜ ਜਿਵੇਂ ਨੇਤਾ ਲੋਕ ਫਿਰ ਰਹੇ ਨੇ ਵੋਟਾਂ ਵਾਸਤੇ, ਉਹਨਾਂ ਦਾ ਮਨ ਭਾਉਂਦਾ ਕਿ ਵੋਟਾਂ ਮਿਲ ਜਾਣ, ਕੀ ਪਾਤਸ਼ਾਹ ਵੋਟਾਂ ਦੇ ਦੇਣਗੇ? ਕੀ ਪਾਤਸ਼ਾਹ ਅਸੀਂ ਜੋ ਮੰਗਾਂ ਮੰਗਦੇ ਆ, ਉਹ ਮੰਗ ਜਿਹੜੀ ਸਾਡੇ ਖਿਲਾਫ ਹੋਏ, ਜਿਹੜਾ ਸਾਨੂੰ ਵਿਕਾਰੀ ਬਣਾ ਦੇ, ਕੀ ਉਹ ਮੰਗ ਸਾਨੂੰ ਪਾਤਸ਼ਾਹ ਦੇਣਗੇ? ਸਾਡੀਆਂ ਜਿਹੜੀਆਂ ਇਸ ਵਕਤ ਮੰਗਾਂ ਨੇ ਨਾ, ਧਿਆਨ ਦਈਏ, ਇਸ ਵਕਤ ਜਿਹੜੀਆਂ ਮੰਗਾਂ ਨੇ ਉਹਦੇ ਗੁਣ ਗਾਉਣ ਤੋਂ ਵਿਹੂਣੀਆਂ ਨੇ, ਪਹਿਲਾਂ ਨੇ। ਜਦੋਂ ਅਸੀਂ ਉਹਦੇ ਗੁਣ ਗਾ ਕੇ ਆਪਣੇ ਵਿੱਚ ਉਹ ਗੁਣ ਸ਼ਮੂਲੀਅਤ ਕਰਦੇ ਜਾਵਾਂਗੇ, ਫਿਰ ਸਾਡੀਆਂ ਮੰਗਾਂ ਤਬਦੀਲ ਹੋਣਗੀਆਂ। ਫਿਰ ਸਾਡੀਆਂ ਮੰਗਾਂ ਦੇ ਵਿੱਚ ਇਹ ਜੋ ਪਦਾਰਥ ਹੈ, ਮਾਇਕ ਮੰਗਾਂ ਨੇ, ਇਹ ਮੰਗਾਂ ਦੀ ਤਬਦੀਲੀ ਹੋ ਕੇ ਪਰਮੇਸ਼ਰ, ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੇ ਚਰਨ, ਇਹ ਮੰਗਾਂ ਬਣਨਗੀਆਂ। ਸਾਡਾ ਮਨ ਇਹ ਮੰਗਾਂ ਤਬਦੀਲ ਕਰਕੇ ਅਸਲ ਜੋ ਮੰਗ ਪਰਮੇਸ਼ਰ ਕਹਿੰਦੇ ਨੇ, ਉਹ ਮੰਗ ਸਾਨੂੰ ਮੰਗਣ ਲੱਗ ਜਾਏਗਾ ਸਾਡਾ ਮਨ। ਸਾਡੇ ਮਨ ਦੇ ਵਿੱਚ ਇਹ ਤਬਦੀਲੀ, ਇਹ ਪਲਟਾ ਆਏਗਾ। ਇਹ ਉਦੋਂ ਮਨ ਚਿੰਦੇ ਬਣਨਗੇ, ਉਹ ਮਨ ਚਿੰਦੇ ਫਲ ਸਾਨੂੰ ਮਿਲਣੇ ਸ਼ੁਰੂ ਹੋਣਗੇ ਜਿਹੜੇ ਅਸੀਂ ਗੁਣਾਂ ਦੀ ਸ਼ਮੂਲੀਅਤ ਹੋਣ ਤੋਂ ਬਾਅਦ ਸਾਡੇ ਬਣਨਗੇ, ਔਰ ਤਾਂ ਹੀ ਉਹ ਸਾਡੇ ਸੰਗ ਸਹਾਈ ਹੋਏਗਾ। ਇਹ ਨਹੀਂ ਹੋ ਸਕਦਾ ਕਿ ਅਸੀਂ ਉਹਦੇ ਗੁਣ ਹੀ ਗਾਏ ਗੁਣ ਗਾਈਏ ਨਾ, ਜਾਂ ਉਹਨਾਂ ਦੇ ਗੁਣਾਂ ਦੀ ਸ਼ਮੂਲੀਅਤ ਸਾਡੇ ਵਿੱਚ ਹੋਵੇ ਹੀ ਨਾ, ਉਹਦੀ ਪਾਤਰਤਾ ਸਾਡੇ ਬਣੇ ਹੀ ਨਾ, ਤੇ ਅਸੀਂ ਕਹੀਏ ਮਨ ਚਿੰਦੇ ਤਾਂ ਸਾਡੇ ਫਲ ਪੂਰੇ ਨਹੀਂ ਹੁੰਦੇ। ਸਾਡੇ ਮਨ ਚਿੰਦੇ ਇਸ ਵਕਤ ਫਲ ਮਾਇਕ ਮਾਇਕ ਪਦਾਰਥ ਨੇ, ਸਾਡੇ ਮਨ ਚਿੰਦੇ ਫਲ ਇਸ ਵਕਤ ਵਿਕਾਰੀ ਨੇ, ਸਾਡੇ ਮਨ ਚਿੰਦੇ ਫਲ ਸਾਨੂੰ ਉਹ ਅੰਨ੍ਹੇ ਅੱਗ ਦੇ ਖੂਹ ਦੇ ਵਿੱਚ ਲਿਜਾਣ ਵਾਲੇ ਨੇ। ਕੀ ਸਾਡਾ ਜੋ ਪਤੀ ਪਰਮੇਸ਼ਰ ਪਿਤਾ ਹੈ ਉਹ ਸਾਨੂੰ ਅੱਗ ਵਿੱਚ ਧੱਕੇਗਾ? ਕਦੇ ਵੀ ਨਹੀਂ। ਉਹਨੂੰ ਪਤਾ ਹੈ ਕਿ ਕੀ ਚੀਜ਼ ਸਾਡੇ ਲਈ ਚੰਗੀ ਹੈ ਤੇ ਕੀ ਮਾੜੀ ਹੈ। ਔਰ ਜਦੋਂ ਸਾਡਾ ਮਨ ਪ੍ਰਭੂ ਦੇ ਗੁਣਾਂ ਵਿੱਚ ਰੰਗ ਕੇ ਗੁਣ ਹਾਸਲ ਕਰ ਗਿਆ, ਉਸ ਤੋਂ ਬਾਅਦ ਜਦੋਂ ਮਨ ਦੇ ਮਨ ਦੇ ਵਿੱਚ ਜੋ ਚਿਤਵਨ ਆਏ, ਮਨ ਦੇ ਜੋ ਮੰਗਾਂ ਨੇ ਫੇਰ ਪੂਰੀਆਂ ਹੋਣਗੀਆਂ। ਉਸ ਵਕਤ ਮਨ ਦੀਆਂ ਮੰਗਾਂ ਸਕਾਰਥ ਨੇ ਔਰ ਸਕਾਰਥ ਪਾਤਸ਼ਾਹ ਮੰਗਣ ਤੋਂ ਪਹਿਲਾਂ ਹੀ ਪੂਰੀਆਂ ਕਰ ਦੇਣਗੇ ਔਰ ਨਾਲ ਹੋ ਨਿਭਣਗੇ। ਨਾਰਾਇਣ ਪ੍ਰਾਣ ਆਧਾਰਾ, ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਸਾਡੀ ਜਿੰਦ ਦਾ ਰੱਕ ਹੈ ਔਰ ਸਾਡੇ ਜਿਹੜੇ ਪ੍ਰਾਣ ਉਹਨੇ ਬਖਸ਼ੇ ਨੇ ਉਹੀ ਦੇਣਹਾਰ ਹੈ। ਸਿਰ ਸਾਹਾਂ ਦੇ ਸਾਹ। ਆਪਾਂ ਨੇ ਹੁਣੇ ਭਾਈ ਸਾਹਿਬ ਪਾਸੋਂ ਮੰਗਲ ਕੀਤਾ ਨਾ, ਭਾਈ ਸਾਹਿਬ ਨੇ ਭਾਈ ਸਾਹਿਬ ਨੇ ਆਖਿਆ ਸਿਰ ਸਾਹਾਂ ਦੇ ਸਾਹ, ਉਹ ਸਾਹਾਂ ਦਾ ਸ਼ਾਹ ਕੇਵਲ ਇੱਕ ਹੈ। ਔਰ ਫਿਰ ਜਦੋਂ ਇਸ ਤਰੀਕੇ ਦੇ ਨਾਲ ਸਾਡੇ ਵਿੱਚ ਗੁਣਾਂ ਦੀ ਸ਼ਮੂਲੀਅਤ ਹੋਏਗੀ, ਪਾਤਰਤਾ ਪ੍ਰਮਾਤਮਾ ਦੀ ਪ੍ਰਾਪਤ ਕਰਾਂਗੇ ਆਪਾਂ, ਤਾਂ ਉਹ ਹਰ ਪ੍ਰਾਣ ਸਾਡੀ ਰੱਖਿਆ, ਸਾਡਾ ਆਸਰਾ ਬਣੇਗਾ, ਸਾਡਾ ਸਹਾਰਾ ਬਣੇਗਾ। ਹਮ ਸੰਤ ਜਨਾ ਰੇ ਨਾਰਾ। ਮਹਾਰਾਜ ਕਹਿੰਦੇ ਨੇ ਹੁਣ ਨਾ ਸਾਨੂੰ ਸੰਤਾਂ ਦੇ ਚਰਨਾਂ ਦੀ ਧੂੜ ਬਣਨ ਦੀ ਚਾਹਨਾ ਹੋਈ ਹੈ। ਉਹਨਾਂ ਦੇ ਚਰਨਾਂ ਦੀ ਧੂੜ ਸਾਨੂੰ ਚੰਗੀ ਲੱਗਦੀ। ਉਹਨਾਂ ਦੇ ਚਰਨਾਂ ਦੀ ਧੂੜ ਵੀ ਉਹੋ ਹੀ ਹੈ ਜੀ, ਜੋ ਉਹ ਕਹਿੰਦੇ ਨੇ ਉਹ ਕਰਨਾ, ਉਹਨਾਂ ਦਾ ਹੁਕਮ ਮੰਨਣਾ, ਉਹ ਜੋ ਕਹਿੰਦੇ ਨੇ ਉਹਨਾਂ ਦੇ ਨਾਲ ਹੋ ਕੇ ਚੱਲਣਾ, ਉਹਨਾਂ ਦੇ ਸੰਗੀ ਸਾਥੀ ਬਣੇ ਰਹਿਣਾ, ਉਹਨਾਂ ਦੇ ਪ੍ਰਭਾਵ ਨੂੰ ਕਬੂਲ ਕਰਨਾ। ਹਮ ਸੰਤ ਜਨਾ ਰੇ ਨਾਰਾ। ਮਹਾਰਾਜ ਕਹਿੰਦੇ ਹੁਣ ਸੰਤ ਜਨਾਂ ਦੀ ਜਿਹੜੀ ਹੈ ਉਹ ਮੈਨੂੰ ਚਾਹਨਾ ਹੋਈ ਹੈ, ਉਹਨਾਂ ਦੀ ਸੰਗਤ ਦੀ ਚਾਹਨਾ ਹੋਈ ਹੈ, ਉਹਨਾਂ ਦੇ ਹੁਕਮ ਦੀ ਚਾਹਨਾ ਹੋਈ ਹੈ। ਸੰਤ ਕੌਣ? ਜਿਹੜੇ ਪਰਮੇਸ਼ਰ ਨੂੰ ਪਹਿਲਾਂ ਹੀ ਉਸ ਦੇ ਰਾਹ ਦੇ ਉੱਤੇ ਚੱਲ ਪਏ ਜਾਂ ਉਸ ਨੂੰ ਮਿਲ ਗਏ।
ਉਹਨਾਂ ਸੰਤਾਂ ਦੀ। ਪਤਿਤ ਪੁਨੀਤ ਕਰ ਲੀਨੇ। ਮਹਾਰਾਜ ਕਹਿੰਦੇ ਇਹਦਾ ਫਲ ਕੀ ਹੋਏਗਾ? ਜਿਹੜੇ ਅਸੀਂ ਪਤਿਤ ਹੋਏ ਫਿਰਦੇ ਹਾਂ, ਮਲੀਨ ਹੋਏ ਫਿਰਦੇ ਹਾਂ, ਮੈਲੇ ਹੋਏ ਫਿਰਦੇ ਹਾਂ, ਇਹ ਪਵਿੱਤਰ ਪੁਨੀਤ ਹੋ ਜਾਵਾਂਗੇ। ਅਸਲ ਪਵਿੱਤਰ ਅਸੀਂ ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚ ਜਾ ਕੇ ਹੋਵਾਂਗੇ। ਕਰ ਕਿਰਪਾ ਹਰ ਜਸ ਦੀਨੇ। ਹੁਣ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੋਏਗੀ, ਕਿਉਂਕਿ ਅਸੀਂ ਉਹਨਾਂ ਸੰਤ ਜਨਾਂ ਦੇ ਪ੍ਰਭਾਵ ਹਿੱਤ ਆ ਗਏ, ਜਿਸ ਕਾਰਨ ਪਾਤਸ਼ਾਹ ਕਿਰਪਾ ਕਰਕੇ ਸਾਨੂੰ ਹਰੀ ਜਸ ਭਾਵ ਪਰਮੇਸ਼ਰ ਦੀ ਉਪਮਾ ਕਰਨ ਯੋਗ ਬਣਾਏਗਾ। ਉਸ ਦੀ ਉਸਤਤ ਕਰਨ ਦਾ ਸਾਨੂੰ ਬਲ ਉਦਮ ਸਮਰੱਥਾ ਬਖਸ਼ੇਗਾ। ਸਾਡੀ ਝੋਲੀ ਦੇ ਵਿੱਚ ਸਾਨੂੰ ਦਾਤ ਪਾਏਗਾ ਆਪਣੇ ਗੁਣਾਂ ਦੇ ਗਾਇਨ ਦੀ। ਇਹ ਹੋਇਆ ਕਦੋਂ? ਜਦੋਂ ਅਸੀਂ ਮੈਲੇ ਤਿਬੜੇ ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚ ਪਹੁੰਚੇ, ਉਹਨਾਂ ਦਾ ਪ੍ਰਭਾਵ ਕਬੂਲ ਕੀਤਾ, ਉਹਨਾਂ ਦਾ ਔਰਾ ਕਬੂਲ ਕੀਤਾ। ਪਾਰ ਬ੍ਰਹਮ ਕਰੇ ਪ੍ਰਤਿਪਾਲਾ। ਹੁਣ ਤੱਕ ਤਾਂ ਅਸੀਂ ਆਪਣੀ ਰੱਖਿਆ ਆਪ ਕਰਦੇ ਫਿਰਦੇ ਸੀ ਨਾ, ਇਸ ਚੇਸ਼ਟਾ ਦੇ ਵਿੱਚ ਸੀਗੇ ਕਿ ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਆਪ ਆਪਣੀ ਰੱਖਿਆ ਕਰਨੀ। ਕਰਦੇ ਹਾਂ ਆਪਾਂ, ਸਾਰੇ ਹੀ ਕਰਦੇ ਹਾਂ, ਆਪਣੀ ਕਰਦੇ ਹਾਂ, ਆਪਣੇ ਘਰਦਿਆਂ ਦੀ ਕਰਦੇ ਹਾਂ, ਬੱਚਿਆਂ ਦੀ ਕਰਦੇ ਹਾਂ। ਮਹਾਰਾਜ ਕਹਿੰਦੇ ਹੁਣ ਕੀ ਹੋਇਆ? ਹੁਣ ਪਰਮੇਸ਼ਰ ਅਕਾਲ ਪੁਰਖ ਪ੍ਰਤਿਪਾਲਨਾ ਕਰੇਗਾ, ਉਹ ਪਾਲੇਗਾ ਸਾਨੂੰ, ਉਹ ਸਾਡੀ ਰੱਖਿਆ ਕਰੇਗਾ। ਸਾਨੂੰ ਸਾਡੀ ਰੋਟੀ ਪਾਣੀ ਦੀ ਚਿੰਤਾ ਹੁਣ ਤੱਕ ਲੱਗੀ ਹੋਈ ਸੀ, ਅਸੀਂ ਆਪ ਉਸ ਨੂੰ ਜੁਟਾਉਣ ਵਾਸਤੇ ਤਸ਼ੱਦਦ ਵਿੱਚ ਜੁੜੇ ਹੋਏ ਸੀ। ਲੇਕਿਨ ਹੁਣ ਕੀ ਅਹਿਸਾਸ ਹੋਏਗਾ ਕਿ ਇਹ ਜੋ ਪ੍ਰਤਿਪਾਲਣਾ ਹੈ, ਇਹ ਜੋ ਦਾਣਾ ਪਾਣੀ ਉਹਨੇ ਸਾਨੂੰ ਮਿਲ ਰਿਹਾ ਹੈ, ਇਹ ਤਾਂ ਪਰਮੇਸ਼ਰ ਦੀ ਦਾਤ ਹੈ, ਉਹਨੇ ਆਪ ਹੀ ਦੇ ਦੇਣੀ ਹੈ। ਇਹ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਨਾ ਕਰ ਚਿੰਤਾ, ਚਿੰਤਾ ਤਿਸ ਹੀ ਹੈ। ਇਸ ਚੀਜ਼ ਦੀ ਚਿੰਤਾ ਸਾਨੂੰ ਕਰਨ ਦੀ ਲੋੜ ਨਹੀਂ, ਇਹ ਪਰਮੇਸ਼ਰ ਨੂੰ ਕਰਨ ਦੀ ਲੋੜ ਹੈ। ਦੇਖੋ ਉਸ ਅਵਸਥਾ ਦੇ ਵਿੱਚ ਕਿਤਨਾ ਵੱਡਾ ਭਾਰ ਲਹਿ ਗਿਆ ਸਾਡੇ ਉੱਤੇ। ਅੱਜ ਦੀ ਡੇਟ ਦੇ ਵਿੱਚ ਅਸੀਂ ਆਪਣੇ ਅੰਦਰ ਅੰਦਰ ਝਾਤੀਆਂ ਮਾਰ ਲਈਏ, ਮੈਂ ਆਪਣੇ ਅੰਦਰ ਝਾਤੀ ਮਾਰ ਕੇ ਗੱਲ ਕਰਦਾ, ਸਭ ਤੋਂ ਵੱਧ ਜਿਹੜੀ ਚਿੰਤਾ ਲੱਗੀ ਹੋਈ ਹੈ ਇਹ ਆਪਣੇ ਦਾਣੇ ਪਾਣੀ ਦੀ ਲੱਗੀ ਹੋਈ ਹੈ। ਔਰ ਜਿਸ ਦਿਨ ਇਹ ਚਿੰਤਾ ਦੂਰ ਹੋ ਗਈ, ਕਿਤਨਾ ਭਾਰ ਹਲਕਾ ਹੋ ਜਾਏਗਾ। ਚਿੰਤਾ ਹੀ ਨਹੀਂ, ਪਰਵਾਹ ਹੀ ਨਹੀਂ। ਹੁਣ ਪਰਵਾਹ ਕਿਸ ਕਿਸ ਚੀਜ਼ ਦੀ ਰਹਿ ਗਈ? ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਏ। ਉਸ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਦੀ ਪਰਵਾਹ ਹੀ ਨਹੀਂ। ਕਿਤਨੇ ਹੌਲੇ ਹੋ ਜਾਣਗੇ, ਕਿਤਨੇ ਹਲਕੇ ਹੋ ਜਾਣਗੇ ਸਿਰਫ ਇੰਨੀ ਕੁ ਗੱਲ ਦੇ ਨਾਲ। ਕਹਿਣੀ ਸੌਖੀ ਹੈ, ਪਰ ਇਹ ਵਾਪਰਨੀ ਬੜੀ ਔਖੀ ਹੈ।
ਔਰ ਜਦੋਂ ਵਾਪਰ ਗਈ, ਇਹ ਸਾਨੂੰ ਆਨੰਦ ਦੀ ਅਵਸਥਾ ਦੇ ਵਿੱਚ ਖਿੱਚ ਕੇ ਲੈ ਜਾਏਗੀ। ਸੋ ਮਹਾਰਾਜ ਇਹ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਹੁਣ ਜਦੋਂ ਇਸ ਸਟੇਜ ਤੱਕ ਮੈਂ ਪਹੁੰਚ ਗਿਆ ਤਾਂ ਮੇਰੀ ਪ੍ਰਤਿਪਾਲਣਾ ਹੁਣ ਪਰਮੇਸ਼ਰ ਕਰਦਾ, ਇਸ ਦਾ ਗਿਆਤ ਹੋ ਗਿਆ। ਪ੍ਰਤਿਪਾਲਣਾ ਅੱਜ ਵੀ ਪਰਮੇਸ਼ਰ ਹੀ ਕਰ ਰਿਹਾ, ਅਸੀਂ ਭੁੱਲੇ ਹੋਏ ਹਾਂ, ਅਸੀਂ ਭੁੱਲ ਕੇ ਉਸ ਦੇ ਵਿੱਚ ਖੱਚਤ ਹੋਏ ਹੋਏ ਹਾਂ ਉਹ ਦਾਣਾ ਪਾਣੀ ਨੂੰ ਜੁਟਾਉਣ ਵਾਸਤੇ। ਇਸ ਭੁੱਲ ਨੂੰ ਗਿਆਤ ਹੋ ਜਾਏਗਾ, ਇਹ ਸਾਨੂੰ ਗਿਆਨ ਹੋ ਜਾਏਗਾ ਕਿ ਕਿੱਥੇ ਭਟਕਿਆ ਫਿਰਦਾ ਹੈ, ਤਾਂ ਪਰਮੇਸ਼ਰ ਨੇ ਆਪ ਹੀ ਦੇ ਦੇਣਾ ਜਦੋਂ ਤੈਨੂੰ ਜੋ ਚੀਜ਼ ਦੀ ਲੋੜ ਹੈ ਤੇਰੇ ਕਰਮਾਂ ਮੁਤਾਬਿਕ। ਇਹ ਵੀ ਗੱਲ ਹੈ ਨਾਲ, ਉਸ ਤੋਂ ਵੱਧ ਨਹੀਂ, ਉਸ ਤੋਂ ਘੱਟ ਨਹੀਂ। ਫਿਰ ਜਦ ਓਨੀ ਉਹ ਮਿਲਣੀ ਹੈ ਔਰ ਉਹਨੇ ਦੇ ਦੇਣੀ ਹੈ ਵਾਤਾਵਰਨ ਆਪ ਹੀ ਬਣਾ ਕੇ, ਫਿਰ ਪਰਵਾਹ ਕਾਹਦੀ? ਇਹ ਬੜੀ ਆਨੰਦ ਦੀ ਅਵਸਥਾ ਇੱਥੇ ਉਤਪੰਨ ਹੁੰਦੀ ਹੈ ਜੀ। ਸੱਜ ਜੀ ਸਦ ਜੀਅ ਸੰਗ ਰਖਵਾਲਾ, ਹਮ ਸਦ ਹਮੇਸ਼ਾ ਸਦਾ ਹੀ ਉਹ ਜੀਵ ਦੇ ਅੰਗ ਸੰਗ ਰਹਿ ਕੇ ਉਹਦੀ ਰੱਖਿਆ ਵੀ ਕਰਦਾ ਹੈ। ਆਪਾਂ ਨੇ ਪਿੱਛੇ ਵੀ ਵਿਚਾਰਿਆ ਨਾ ਪਿਛਲੀ ਤੁਕ ਦੇ ਨਾਲ ਹੀ ਕਿ ਨਾ ਕਿ ਉਹ ਸਾਡੇ ਦਾਣਾ ਪਾਣੀ ਪੂਰਾ ਕਰਦਾ, ਸਾਨੂੰ ਅੰਨ ਪਾਣੀ ਪੂਰਾ ਕਰਦਾ ਹੈ, ਉਹ ਸਾਡੀ ਰੱਖਿਆ ਵੀ ਕਰਦਾ ਹੈ, ਉਹ ਸਾਨੂੰ ਮਾੜੀਆਂ ਚੀਜ਼ਾਂ ਤੋਂ ਬਚਾਉਂਦਾ ਵੀ ਹੈ, ਵਿਕਾਰਾਂ ਤੋਂ ਵੀ ਬਚਾਏਗਾ। ਇਹ ਉਹਦਾ ਕੰਮ ਹੈ। ਦੂਜਾ, ਅਸੀਂ ਆਪਣੀ ਰੱਖਿਆ, ਆਪਣੀ ਰੱਖਿਆ ਹਿੱਤ, ਆਪਣੀ ਸਰੀਰ ਦੀ ਰੱਖਿਆ ਹਿੱਤ, ਆਪਣੀ ਸਾਡੀ ਜਾਨ ਨਾ ਚਲੀ ਜਾਏ, ਸੌ ਪ੍ਰਬੰਧ ਕਰਦੇ ਆ। ਲੇਕਿਨ ਪਾਤਸ਼ਾਹ ਕੀ ਕਹਿੰਦੇ ਨੇ, ਸੁਖਮਨੀ ਸਾਹਿਬ ਚ ਆਪਾਂ ਪੜ੍ਹ ਲਈਏ, ਜਿਸ ਕਾ ਸਾਸ ਨਾ ਕਾਢਤ ਆਪ, ਤਾਕੋ ਰਾਖਤ ਦੇ ਕਰ ਹਾਥ, ਸਦ ਜੀਅ ਸੰਗ ਰਖਵਾਲਾ। ਕੋਈ ਫਰਕ ਹੈ ਜੀ? ਇੱਕੋ ਹੀ ਗੱਲ ਹੈ ਨਾ। ਜਿਹਦਾ ਸਾਹ ਉਹ ਆਪ ਨਹੀਂ ਨਾ ਕੱਢਦਾ, ਉਸ ਨੂੰ ਹੱਥ ਦੇ ਕੇ ਰੱਖੀ ਰੱਖਦਾ ਹੈ। ਇਹ ਵੀ ਪਰਵਾਹ ਖਤਮ ਹੋ ਗਈ। ਆਪਣੀ ਜਿੰਦ ਦੀ, ਆਪਣੇ ਜੀਵਨ ਦੀ ਪਰਵਾਹ ਵੀ ਖਤਮ ਹੋ ਗਈ। ਜਿਸ ਦਿਨ ਜਾਣਾ ਉਸ ਸਮੇਂ ਜਾ ਕੋਈ ਰੱਖ ਨਹੀਂ ਸਕਦਾ, ਉਸ ਤੋਂ ਪਹਿਲਾਂ ਕੋਈ ਮਾਰ ਵੀ ਨਹੀਂ ਸਕਦਾ। ਇਹ ਹੁਕਮ ਉਸ ਦਾ ਹੈ। ਫੇਰ ਪੜ੍ਹ ਲਈਏ ਤੁਕ, ਜਿਸ ਕਾ ਸਾਸ ਨ ਕਾਢਤ ਆਪ, ਤਾਕੋ ਰਾਖਤ ਦੇ ਕਰ ਹਾਥ। ਅਗਲੀ ਤੁਕ ਦੇਖੋ ਕਿੰਨੀ ਕਮਾਲ ਦੀ ਪਾਤਸ਼ਾਹ ਨੇ ਕਲੀਅਰ ਕੀਤੀ ਹੈ। ਮਹਾਰਾਜ ਕਹਿੰਦੇ ਮਾਰੇ ਨਾ ਰਾਖੇ ਅਵਰ ਨਾ ਕੋਈ, ਸਰਬ ਜੀਆਂ ਕਾ ਰਾਖਾ ਸੋਈ।
ਨਾ ਤਾਂ ਸਾਨੂੰ ਕੋਈ ਮਾਰ ਸਕਦਾ ਹੈ ਔਰ ਨਾ ਹੀ ਹੋਰ ਕੋਈ ਪਰਮੇਸ਼ਰ ਤੋਂ ਬਿਨਾਂ ਸਾਡੀ ਕੋਈ ਰੱਖਿਆ ਕਰ ਸਕਦਾ ਹੈ। ਮਾਰੇ ਨਾ ਰਾਖੇ ਅਵਰ ਨਾ ਕੋਈ, ਸਰਬ ਜੀਆਂ ਕਾ ਰਾਖਾ ਸੋਈ। ਸਾਰੇ ਜੀਵਾਂ ਦਾ ਰਾਖਾ ਉਹੋ ਹੀ ਹੈ। ਆਪਾਂ ਪਤਾ ਨਹੀਂ ਕਿੰਨੀ ਵਾਰੀ ਇਹ ਤੁਕ ਪੜ੍ਹੀ ਹੋਣੀ ਹੈ, ਲੇਕਿਨ ਵਸੀ ਨਹੀਂ ਅੰਦਰ। ਵਸਣੀ ਕਦੋਂ ਹੈ? ਆਹ ਪ੍ਰਕਿਰਿਆ ਜੋ ਮਹਾਰਾਜ ਨੇ ਦੱਸੀ ਸਾਨੂੰ, ਜਦੋਂ ਅਸੀਂ ਉਹਦੇ ਗੁਣ ਗਾਉਂਦੇ ਗਾਉਂਦੇ ਸਾਡੇ ਵਿੱਚ ਉਹ ਗੁਣਾਂ ਦੀ ਸ਼ਮੂਲੀਅਤ ਹੋਈ, ਉਹ ਸ਼ਮੂਲੀਅਤ ਤੋਂ ਬਾਅਦ ਸਾਡੀ ਪਾਤਰਤਾ ਬਣੀ, ਫਿਰ ਇਹ ਕਿਰਪਾ ਹੋਈ, ਸਾਨੂੰ ਉਹ ਸੰਤ ਭਗਤ ਜਨਾਂ ਦੀ ਸੰਗਤ ਮਿਲੀ, ਉਹਨਾਂ ਦਾ ਜੋ ਔਰਾ ਹੈ, ਉਹਨਾਂ ਦਾ ਜੋ ਵਾਤਾਵਰਨ ਹੈ, ਉਸ ਨੇ ਸਾਨੂੰ ਪਰਮੇਸ਼ਰ ਦੇ ਰਾਹ ਦੇ ਉੱਤੇ ਚਲਾ ਦਿੱਤਾ। ਜਦੋਂ ਚੱਲੇ ਤਾਂ ਇਹ ਗੱਲਾਂ ਬਣੀਆਂ ਜੀ, ਤਾਂ ਇਹ ਬੇਪਰਵਾਹੀ ਦੀ ਅਵਸਥਾ ਬਣੀ। ਫਿਰ ਇਹ ਅਹਿਸਾਸ ਹੋਇਆ ਕਿ ਸਾਨੂੰ ਨਾ ਕੋਈ ਮਾਰ ਸਕਦਾ, ਨਾ ਰੱਖ ਸਕਦਾ, ਸਾਨੂੰ ਕੋਈ, ਅਸੀਂ ਖੁਦ ਵੀ ਆਪਣੇ ਆਪ ਲਈ ਦਾਣਾ ਪਾਣੀ ਨਹੀਂ ਇਕੱਠਾ ਕਰ ਸਕਦੇ, ਪਰਮੇਸ਼ਰ ਕਰ ਰਿਹਾ ਹੈ। ਠੀਕ ਹੈ, ਜੋ ਪਰਮੇਸ਼ਰ ਕਰਦਾ ਹੈ ਠੀਕ ਹੈ। ਫਿਰ ਉਸ ਵਕਤ ਅਸਲ ਸੂਰਮਾ ਬੰਦਾ ਬਣਦਾ ਹੈ, ਫਿਰ ਉਸ ਨੂੰ ਉਸ ਦੇ ਸੱਚ ਤੋਂ ਬਿਨਾਂ ਹੋਰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਕਿਉਂ? ਉਹਨੂੰ ਪਤਾ ਹੈ ਕਿ ਬੇਸ਼ੱਕ ਮੈਂ ਜੋ ਮਰਜ਼ੀ ਕਹਾਂ, ਸੱਚ ਭਾਵੇਂ ਬੁਲੰਦ ਹੋ ਕੇ ਕਹਾਂ, ਅਗਲੇ ਦੇ ਗਿੱਟੇ ਗੋਡੇ ਭਾਵੇਂ ਲੱਗੇ, ਉਹ ਮੈਨੂੰ ਉਦੋਂ ਤੱਕ ਨਹੀਂ ਨੁਕਸਾਨ ਪਹੁੰਚਾ ਸਕਦਾ ਜਦੋਂ ਤੱਕ ਪਰਮੇਸ਼ਰ ਨਾ ਚਾਹੇ। ਔਰ ਜਿਸ ਦਿਨ ਪਰਮੇਸ਼ਰ ਨੇ ਚਾਹਿਆ, ਮੈਨੂੰ ਕੋਈ ਮੇਰਾ ਸਕਾ ਸੰਬੰਧੀ ਵੀ ਰੱਖ ਨਹੀਂ ਸਕਦਾ। ਸੋ ਸਦ ਜੀਅ ਸੰਗ ਰਖਵਾਲਾ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀਅ ਸੰਗ ਰਖਵਾਲਾ। ਅਰਦਾਸ ਕਰੀਏ ਆਪਾਂ ਵੀ ਵੀ ਇਹ ਚੀਜ਼ਾਂ ਸਾਡੇ ਅੰਦਰ ਵਸ ਜਾਣ, ਬਹੁਤ ਵੱਡੀ ਤਬਦੀਲੀ ਆਏਗੀ। ਹਰ ਦਿਨ ਰੈਣ ਕੀਰਤਨ ਗਾਈਏ। ਮਹਾਰਾਜ ਕਹਿੰਦੇ ਅਗਲੀ ਕੀ ਵਿਵਸਥਾ ਬਣਦੀ ਹੈ, ਉਹ ਦਿਨ ਰਾਤ ਉਸ ਦੀ ਕੀਰਤੀ ਦੇ ਵਿੱਚ, ਉਸ ਦੀ ਉਪਮਾ ਦੇ ਵਿੱਚ, ਉਸ ਦੇ ਗੁਣਾਂ ਦੇ ਗਾਇਨ ਦੇ ਵਿੱਚ ਜਗਿਆਸੂ ਜੁੜਿਆ ਰਹਿੰਦਾ ਹੈ ਦਿਨ ਰਾਤ। ਦਿਨ ਚ ਤਾਂ ਆਪਾਂ ਕਰ ਲਈ, ਹੁਣ ਰਾਤ ਨੂੰ ਸੌਣਾ ਵੀ ਹੈ, ਫਿਰ ਕਿੱਦਾਂ? ਮਹਾਰਾਜ ਕਹਿੰਦੇ ਹੈ ਗੁਰਸਿੱਖ ਰੋਮ ਰੋਮ ਹਰ ਧਿਆਵੈ। ਅਚੇਤ ਅਵਸਥਾ ਦੇ ਵਿੱਚ ਵੀ ਉਸ ਦੇ ਅੰਦਰ ਗਾਇਨ ਚੱਲਦਾ ਰਹਿੰਦਾ ਹੈ ਔਰ ਉਹ ਕੱਲਾ ਨਹੀਂ ਗਾਉਂਦਾ, ਉਹਦੇ ਸਰੀਰ 'ਚ ਜਿੰਨੇ ਰੋਮ ਨੇ ਨਾ, ਉਹ ਵੀ ਗਾਉਂਦੇ ਨੇ ਨਾਲ।
ਇਸ ਤਰੀਕੇ ਦੇ ਨਾਲ ਉਸ ਪਰਮੇਸ਼ਰ ਦੀ ਉਪਮਾ ਉਹਦੇ ਦਿਨ ਰਾਤ ਚੱਲੀ ਜਾਂਦੀ ਹੈ। ਹੁਣ ਅਚੇਤ ਅਵਸਥਾ ਜਦੋਂ ਬੰਦਾ ਸੁੱਤਾ ਪਿਆ ਉਦੋਂ ਵੀ ਜੇ ਚੱਲ ਰਹੀ ਹੈ, ਇਹਦਾ ਮਤਲਬ ਤਾਂ ਇਹ ਹੋਇਆ ਨਾ ਕਿ ਉਹਦਾ ਜ਼ੋਰ ਹੀ ਕੋਈ ਨਹੀਂ ਲੱਗ ਰਿਹਾ, ਉਹਦੇ ਐਫਰਟਸ ਹੀ ਕੋਈ ਨਹੀਂ ਲੱਗ ਰਹੇ। ਇਸੇ ਨੂੰ ਕਿਹਾ ਜਾਂਦਾ ਜੀ ਅਜਪਾ ਜਾਪ, ਬਿਨਾਂ ਜਪਿਆਂ ਤੋਂ ਜਾਪ ਚੱਲਦੇ ਹੀ ਰਹਿਣਾ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਇਹ ਹੈ ਜੀ ਹਮੇਸ਼ਾ ਅੰਗ ਸੰਗ ਜਦੋਂ ਪਰਮੇਸ਼ਰ ਹੈ, ਫਿਰ ਗੁਰਸਿੱਖ ਰੋਮ ਰੋਮ ਹਰ ਧਿਆਵੈ, ਹਰ ਦਿਨ ਰੈਣ ਕੀਰਤਨ ਗਾਈਏ, ਉਹਦੀ ਉਸਤਤੀ ਉਹਦੀ ਉਪਮਾ ਦਿਨ ਰਾਤ ਚੱਲਦੀ ਰਹਿੰਦੀ ਹੈ। ਮਹਾਰਾਜ ਕਹਿੰਦੇ ਜਦੋਂ ਇਹ ਅਵਸਥਾ ਆ ਗਈ ਫੇਰ ਕੀ ਫਲ ਮਿਲਿਆ? ਮਹਾਰਾਜ ਕਹਿੰਦੇ ਬਹੁੜ ਨ ਜੋਨੀ ਪਾਈਏ, ਜੀਵਨ ਮੁਕਤ ਦੀ ਅਵਸਥਾ। ਇਹ ਵਿਵਸਥਾ ਬਣ ਗਈ, ਇਹ ਜੂਨਾਂ ਦੇ ਵਿੱਚ ਹੁਣ ਜੀਵ ਵਾਪਸ ਨਹੀਂ ਆਉਂਦਾ, ਇਹ ਜੂਨਾਂ ਦੇ ਵਿੱਚ ਪੈਂਦਾ ਨਹੀਂ, ਮਰਨ ਜਿਉਣ ਮਰਨ ਦੇ ਚੱਕਰ ਤੋਂ ਨਿਰਲੇਪ। ਇੱਥੇ ਖਤਮ ਹੋ ਗਈ ਕਹਾਣੀ ਆਉਣ ਜਾਣ ਦੀ, ਪਰਮੇਸ਼ਰ ਦੇ ਵਿੱਚ ਵਿਲੀਨਤਾ ਹੋ ਗਈ। ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਲੇਕਿਨ ਇਹ ਜਿਹੜੀ ਅਵਸਥਾ ਵਿਵਸਥਾ ਹੈ ਨਾ, ਉਹ ਪਰਮੇਸ਼ਰ ਹੀ ਦੇ ਸਕਦਾ ਹੈ, ਹੋਰ ਕੋਈ ਨਹੀਂ। ਮਹਾਰਾਜ ਕਹਿੰਦੇ ਜਿਸ ਨੂੰ ਇਹ ਦੇ ਦੇਵੇ ਨਾ, ਉਹ ਹੀ ਇਸ ਚੀਜ਼ ਦੇ ਰਸ ਨੂੰ ਜਾਣ ਸਕਦਾ ਹੈ। ਗੂੰਗੇ ਗੁੜ ਖਾਈਏ ਪੁੱਛੇ ਤੇ ਕਿਆ ਕਹੀਏ। ਗੂੰਗਾ ਜੇ ਗੁੜ ਖਾ ਲਵੇ, ਉਹਨੂੰ ਜੇ ਪੁੱਛੀਏ ਵੀ ਕਿਹੋ ਜਿਹਾ ਮਿੱਠਾ, ਕਿੰਨਾ ਕੁ ਮਿੱਠਾ, ਦੱਸ ਸਕਦਾ ਕਿਤੇ? ਇਸੇ ਤਰੀਕੇ ਜਿਹੜਾ ਜਗਿਆਸੂ ਇਸ ਅਵਸਥਾ ਵਿੱਚ ਪਹੁੰਚ ਜਾਵੇ, ਇਹ ਉਸ ਰਸ ਇਸ ਰਸ ਦਾ ਜੋ ਆਨੰਦ ਹੈ ਉਹ ਹੀ ਜਾਣ ਸਕਦਾ ਹੈ, ਹੋਰ ਕੋਈ ਨਹੀਂ। ਔਰ ਉਹ ਤਾਂ ਜਾਣ ਸਕਦਾ ਜਦੋਂ ਉਸ ਤੇ ਪਰਮੇਸ਼ਰ ਅਕਾਲ ਪੁਰਖ ਦੀ ਆਪ ਕਿਰਪਾ ਹੋਏ। ਕਿਰਪਾ ਤਾਂ ਹੋਈ ਜਦੋਂ ਉਹ ਪਾਤਰ ਬਣਿਆ। ਜਮ ਕੰਕਰ ਨੇੜ ਨਾ ਆਇਆ। ਹੁਣ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਜਮਾਂ ਦਾ ਦੁੱਖ। ਜਮ ਕੰਕਰ ਕਹਿੰਦੇ ਉਹਨਾਂ ਦੇ ਜੋ ਜਮਾਂ ਦੀ ਮਾਰ ਹੈ ਨਾ, ਉਹ ਨੇੜੇ ਨਹੀਂ ਆਉਂਦੀ, ਢੁੱਕਦੀ। ਜਮ ਤਾਂ ਨੇੜੇ ਹੀ ਨਹੀਂ ਆਉਂਦੇ ਉਸਦੇ, ਉਸ ਨੂੰ ਲੇਖਾ ਨਹੀਂ ਉਹਦਾ ਪੁੱਛਿਆ ਜਾਂਦਾ, ਉਹ ਲੇਖਿਆਂ ਤੋਂ ਨਿਰਲੇਪ ਹੈ। ਧਰਮ ਰਾਏ ਦਰ ਕਾਗਦ ਫਾੜੇ, ਜਨ ਨਾਨਕ ਲੇਖਾ ਸਮਝਾ। ਜਦੋਂ ਗੁਰੂ ਨੇ ਕਿਰਪਾ ਕੀਤੀ, ਜਦੋਂ ਉਸ ਪਰਮੇਸ਼ਰ ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ, ਤਾਂ ਪਿੱਛੇ ਚਾਹੇ ਕੁਝ ਵੀ ਹੋਇਆ ਹੋਵੇ, ਧਰਮਰਾਜ ਉਹਦੇ ਕਾਗਜ਼ ਹੀ ਫਾੜ ਦਿੰਦਾ। ਪਾਤਸ਼ਾਹ ਨੇ ਸਪਸ਼ਟ ਲਿਖ ਦਿੱਤਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਇਹ ਹੁਣ ਨਾਨਕ ਨੇ ਸਾਡੇ ਲੇਖੇ ਆਪਣੇ ਕੋਲ ਲੈ ਲਏ, ਇਸ ਕਰਕੇ ਧਰਮ ਰਾਏ ਵਿੱਚ ਨਹੀਂ ਪੈਂਦਾ, ਉਹਦੇ ਜਮ ਸਾਨੂੰ ਸਤਾਉਣਗੇ ਨਹੀਂ। ਕਿੱਡੀ ਵੱਡੀ ਦਾਤ ਹੋ ਪੈਦਾ ਹੋ ਗਈ। ਸੁਖ ਨਾਨਕ ਸਰਣੀ ਪਾਇਆ। ਉਹ ਪਰਮੇਸ਼ਰ ਅਕਾਲ ਪੁਰਖ ਦੇ ਸ਼ਰਨ ਵਿੱਚ ਆ ਕੇ ਅਸਲ ਸੁੱਖ, ਸੁੱਖਾਂ ਦਾ ਖਜ਼ਾਨਾ, ਸੁੱਖ ਨਿਧਾਨ ਉਹ ਮਿਲ ਗਿਆ, ਜਿਹੜਾ ਹਮੇਸ਼ਾ ਹੀ ਬਣਿਆ ਰਹੇਗਾ, ਉਹ ਸੁੱਖ ਟੁੱਟੇਗਾ ਨਹੀਂ। ਇਹ ਪਾਤਸ਼ਾਹ ਦੀ ਅੱਜ ਦੀ ਮਿਹਰ ਸਾਡੇ ਤੇ, ਕਿਰਪਾ, ਹੁਕਮ, ਫਰਮਾਨ, ਤਾਕੀਦ। ਅਰਦਾਸ ਕਰੀਏ ਕਿ ਪਾਤਸ਼ਾਹ ਸਾਰੀ ਦਿਹਾੜੀ ਇਹ ਸਾਨੂੰ ਆਪ ਜੀ ਦਾ ਹੁਕਮ ਨਾ ਭੁੱਲੇ। ਜੇ ਕਿਤੇ ਭੀੜ ਪਵੇ, ਆਪਾਂ ਇਹ ਹੁਕਮਨਾਮਾ ਪਾਤਸ਼ਾਹ ਦਾ ਦੁਹਰਾ ਲਈਏ ਔਰ ਇਸ ਦੇ ਵਿੱਚੋਂ ਹੱਲ ਲਈਏ ਆਪਣੀਆਂ ਦਿਨ ਦੀਆਂ ਭੀੜਾਂ ਦਾ। ਸੋ ਆਪ ਜੀ ਦੇ ਨਾਲ ਸਾਹਿਬਾਂ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਅੱਗੋਂ ਵਾਸਤੇ ਅਰਦਾਸ ਕਰਨੀ ਕਿ ਪਾਤਸ਼ਾਹ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ ਬਲ, ਉਦਮ, ਸਮਰੱਥਾ ਬਖਸ਼ਣ ਔਰ ਵਿਚਾਰਾਂ ਕਰਨ ਦੀ ਸੇਧ ਬਖਸ਼ਣ, ਗੁਰਮਤ ਬਖਸ਼ਣ, ਸੁਮਤ ਬਖਸ਼ਣ, ਗਿਆਨ ਬਖਸ਼ਣ, ਧਿਆਨ ਬਖਸ਼ਣ। ਸੋ ਖਿਮਾ ਦਾ ਜਾਚਕ ਹਾਂ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।